ਘਟਨਾ ਵਾਪਰੀ, ਇਹਨਾਂ ਦੀ ਅਣਗਹਿਲੀ ਕਾਰਨ ਕੱਟ ਲਾ ਦਿੱਤਾ, ਢਿੱਡ ਪਾੜ ਕੇ ਸੁੱਟਿਆ ਹੋਇਆ। ਇਹਨਾਂ ਨੇ ਮੁੜ ਕੇ ਪਰਵਾਹ ਨਹੀਂ ਕੀਤੀ ਗੀ ਸਾਡੀ।
ਖੁਸ਼ਮਨ ਹਸਪੀਟਲ ਐਮਰਜੈਂਸੀ ਚੌਵੀ ਘੰਟੇ ਲਿਖਿਆ ਹੋਇਆ ਤੇ ਭੋਲੇ ਭਾਲੇ ਲੋਕਾਂ ਦੀ ਲੁੱਟ ਕੀਤੀ ਜਾਂਦੀ ਹੈ, ਵੱਡੀ ਲੁੱਟ ਹੁੰਦੀ ਹੈ ਇੱਥੇ ਔਰ ਮਰੀਜ਼ਾਂ ਦੀ ਜਾਨ ਦੇ ਨਾਲ ਖਿਲਵਾੜ ਵੀ ਹੁੰਦਾ ਹੈ।
ਇਲਾਜ ਹਜੇ ਨਹੀਂ ਗਾ ਚਾਲੂ, ਜਦੋਂ ਕਰਨਗੇ ਰਾਜੀ ਹੋਊਗੀ ਉਦੋਂ ਸਾਨੂੰ ਤਾਂ ਕੋਈ ਸੱਚ ਆਊਗਾ। ਇਹਨਾਂ ਨੇ ਪੱਟੀ ਕੀਤੀ ਸੀਗੀ, ਪਿੰਡ ਵਾਲੇ ਡਾਕਟਰ ਨੂੰ ਸੱਦ ਕੇ ਪੱਟੀ ਕਰਾਉਣ ਲੱਗੇ ਆ, ਉਹਨੇ ਕੱਟ ਵੇਖਿਆ, ਉਹਨੇ ਦੱਸਿਆ ਸੀ ਇੱਥੇ ਲੈ ਆਏ ਆ, ਇਹ ਸਾਨੂੰ ਹੀ ਆਂਦੇ ਆ, ਤੁਸੀਂ ਕੱਟ ਲਾ ਕੇ ਲਿਆਏ ਆ।
ਜਿਹੜਾ ਆਪਰੇਟ ਆ ਜਿਹੜਾ ਵਾ, ਮੈਨੂੰ ਲੱਗਦਾ ਕਿ ਕਿਸੇ ਲਾਪਰਵਾਹੀ ਕਰਕੇ ਨਾ ਕੱਟ ਡਬਲ ਲੱਗ ਗਿਆ ਔਰ ਉਹ ਅਣਗਹਿਲੀ ਦੀ ਵਜ੍ਹਾ ਦੇ ਨਾਲ ਜਿਹੜਾ ਉਹ ਸਕਿਨ ਸਾਰੀ ਨੀਚੋਂ ਫਟ ਗਈ ਆ।
ਮੈਮ ਵੀ ਦੇਖਦੇ ਆ ਪੇਸ਼ੈਂਟ।
ਕੀ ਨਾਮ ਹੈ?
Doctor Parjinder. Doctor Parjinder.
Doctor Parjinder Kaur, ਇਹ ਸਿਵਲ ਹਸਪੀਟਲ ਦੇ ਵਿੱਚ ਵੀ ਜੌਬ ਕਰਦੇ ਨੇ?
Sir, no comment.
ਇਸ ਵਕਤ ਹਸਪੀਟਲ ਤੁਸੀਂ ਦੇਖ ਰਹੇ ਹੋਏ, ਇਹ ਇੱਕ ਪ੍ਰਾਈਵੇਟ ਹਸਪੀਟਲ ਹੈ ਔਰ ਪ੍ਰਾਈਵੇਟ ਹਸਪੀਟਲ ਵੱਲੋਂ ਲੋਕਾਂ ਦੀ ਲੁੱਟ ਕੀਤੀ ਜਾਂਦੀ ਤੁਸੀਂ ਆਮ ਸੁਣਦੇ ਰਹੇ ਹੋ ਔਰ ਇੱਥੇ ਮਰੀਜ਼ਾਂ ਦੀ ਜਾਨ ਦੇ ਨਾਲ ਵੀ ਵ- ਖਿਲਵਾੜ ਕੀਤਾ ਜਾਂਦਾ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇੱਥੇ ਇੱਕ ਅ, ਔਰਤ ਜਿਹੜੀ ਆ ਲੇਬਰ ਪੇਨ ਦੇ ਵਿੱਚ ਆਉਂਦੀ ਹੈ, ਜਿਸ ਦਾ ਆਪਰੇਟ ਕੀਤਾ ਜਾਂਦਾ ਹੈ ਔਰ ਆਪਰੇਟ ਦੇ ਦੌਰਾਨ ਐਸੀ ਅਣਗਹਿਲੀ ਵਰਤੀ ਜਾਂਦੀ ਹੈ ਕਿ ਇੱਕ ਦੀ ਬਜਾਏ ਦੋ ਟੱਕ ਲਗਾ ਦਿੱਤੇ ਜਾਂਦੇ ਨੇ। ਜਦੋਂ ਡਾਕਟਰ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਇਨਕਾਰ ਕਰ ਦਿੰਦੇ ਨੇ ਕਿ ਤੁਸੀਂ ਅ, ਅ, ਹੱਥ ਦੇ ਨਾਲ ਜਾਂ ਨਹੁੰ ਦੇ ਨਾਲ ਜਿਹੜਾ ਆ ਪੇਟ ਨੂੰ ਛਿੱਲ ਲਿਆ ਹੈ, ਜਦ ਕਿ ਜ਼ਖਮ ਦੱਸਦਾ ਹੈ ਕਿ ਕਿਸੇ ਤਿੱਖੀ ਚੀਜ਼ ਦੇ ਨਾਲ ਕੱਟ ਲੱਗਾ ਹੋਵੇਗਾ ਔਰ ਜ਼ਖਮ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਅਜਿਹੇ ਦ੍ਰਿਸ਼ ਸਾਨੂੰ ਦਿਖਾਉਣਾ ਵਰਜਿਤ ਹੈ, ਪਰ ਅ, ਮਰੀਜ਼ ਦੇ ਨਾਲ ਗੱਲਬਾਤ ਕਰਾਂਗੇ ਔਰ ਇਹਦੇ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਇਸ ਵਕਤ ਇੱਥੇ ਆਮ ਆਦਮੀ ਪਾਰਟੀ ਦੇ ਆਗੂ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਦੇਖ ਲਓ, ਸ- ਅ, ਖੁਸ਼ਮਨ ਹਸਪੀਟਲ ਐਮਰਜੈਂਸੀ ਚੌਵੀ ਘੰਟੇ ਲਿਖਿਆ ਹੋਇਆ ਤੇ ਭੋਲੇ ਭਾਲੇ ਲੋਕਾਂ ਦੀ ਲੁੱਟ ਕੀਤੀ ਜਾਂਦੀ ਹੈ, ਵੱਡੀ ਲੁੱਟ ਹੁੰਦੀ ਹੈ ਇੱਥੇ ਔਰ ਮਰੀਜ਼ਾਂ ਦੀ ਜਾਨ ਦੇ ਨਾਲ ਖਿਲਵਾੜ ਵੀ ਹੁੰਦਾ ਹੈ। ਇਸ ਵਕਤ ਜਿਹੜੇ ਮਰੀਜ਼ ਇੱਥੇ ਪਹੁੰਚੇ ਨੇ, ਉਹਨਾਂ ਦੇ ਸਾਸੂ ਮਾਂ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਇੱਥੇ ਆ ਜਾਓ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ ਆ।
ਨੌ ਤੁਹਾਡੀ ਦਾ ਨਾਮ ਕੀ ਹੈ ਜਿਹੜੇ ਲੇਬਰ ਪੇਨ ਦੇ ਵਿੱਚ ਇੱਥੇ?
ਮਨਪ੍ਰੀਤ ਕੌਰ।
ਅੱਛਾ, ਪੂਰੀ ਘਟਨਾ ਕੀ ਵਾਪਰੀ?
ਘਟਨਾ ਵਾਪਰੀ, ਇਹਨਾਂ ਦੀ ਅਣਗਹਿਲੀ ਕਾਰਨ ਕੱਟ ਲਾ ਦਿੱਤਾ, ਢਿੱਡ ਪਾੜ ਕੇ ਸੁੱਟਿਆ ਹੋਇਆ। ਇਹਨਾਂ ਨੇ ਮੁੜ ਕੇ ਪਰਵਾਹ ਨਹੀਂ ਕੀਤੀ ਗੀ ਸਾਡੀ।
ਤੁਸੀਂ ਇਹ-
ਪੈਸੇ ਲੈ ਲਏ ਆ, ਬ- ਸਾਨੂੰ ਲੁੱਟਿਆ ਇੱਥੇ ਚੰਗਾ।
ਹੁਣ ਤੁਹਾਡੇ ਮਰੀਜ਼ ਦੀ ਜਾਨ ਨੂੰ ਖਤਰਾ ਹੈ?
ਖਤਰਾ, ਪੂਰਾ ਖਤਰਾ।
ਤੇ ਇਲਾਜ ਕੀਤਾ ਜਾ ਰਿਹਾ ਹੈ?
ਇਲਾਜ ਹਜੇ ਨਹੀਂ ਗਾ ਚਾਲੂ, ਜਦੋਂ ਕਰਨਗੇ ਰਾਜੀ ਹੋਊਗੀ ਉਦੋਂ ਸਾਨੂੰ ਤਾਂ ਕੋਈ ਸੱਚ ਆਊਗਾ।
ਤੁਸੀਂ ਦੇਖ ਸਕਦੇ ਹੋ, ਇਹ ਵੀ ਸਿਵਲ ਸਰਜਨ ਔਰ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਉਣ ਵਾਲੀ ਗੱਲ ਹੈ ਕਿ ਭੋਲੇ ਭਾਲੇ ਮਰੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਲੁੱਟਿਆ ਵੀ ਜਾ ਰਿਹਾ ਹੈ ਔਰ ਜਾਨ ਦੇ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ। ਮਾਤਾ ਜੀ, ਤੁਹਾਨੂੰ ਕਿੱਦਾਂ ਪਤਾ ਚੱਲਿਆ ਕਿ ਇਹ ਇਹ ਜਿਹੜਾ ਕੱਟ ਹੈ ਅਣਗਹਿਲੀ ਦੇ ਨਾਲ ਲੱਗਦਾ ਹੈ?
ਇਹਨਾਂ ਨੇ ਪੱਟੀ ਕੀਤੀ ਸੀਗੀ, ਪਿੰਡ ਵਾਲੇ ਡਾਕਟਰ ਨੂੰ ਸੱਦ ਕੇ ਪੱਟੀ ਕਰਾਉਣ ਲੱਗੇ ਆ, ਉਹਨੇ ਕੱਟ ਵੇਖਿਆ, ਉਹਨੇ ਦੱਸਿਆ ਸੀ ਇੱਥੇ ਲੈ ਆਏ ਆ। ਇਹ ਸਾਨੂੰ ਹੀ ਆਂਦੇ ਆ, ਤੁਸੀਂ ਕੱਟ ਲਾ ਕੇ ਲਿਆਏ ਆ। ਕੌਣ ਆ ਜਿਹੜਾ ਆਪਣੇ ਧੀ ਪੁੱਤ ਨੂੰ ਕੋਈ ਕੱਟ ਲਾ ਦੂਗਾ? ਕੋਈ ਸੁਣਦਾ ਦੂਰ ਤਾਂ ਹੀ ਇਹ ਮੀੜ ਕੋ ਜਾਣੀ ਚਾਹੀਦੀ ਆ। ਕੋਈ ਆਖੇ ਕੋਈ ਧੀ ਪੁੱਤ ਨੂੰ ਕੱਟ ਲਾਊਗਾ ਆਪਣੇ ਨੂੰ? ਇਹਨਾਂ ਦੀ ਨਿਗਹਿਲੀ ਹੋਈ ਆ।
ਤੁਸੀਂ ਦੇਖ ਸਕਦੇ ਹੋ, ਮੋਟੇ ਅਹ, ਜਿਹੜੀਆਂ ਰਕਮਾਂ, ਮੋਟੀਆਂ ਰਕਮਾਂ ਵਸੂਲ ਕਰਕੇ ਅਜਿਹੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਵੀ ਬਣਾਇਆ ਜਾਂਦਾ ਹੈ ਔਰ ਇਹਨਾਂ ਦੀ ਜਾਨ ਦੇ ਨਾਲ ਖਿਲਵਾੜ ਵੀ ਕੀਤਾ ਜਾਂਦਾ ਹੈ। ਪ੍ਰਸ਼ਾਸਨ ਨੂੰ ਔਰ ਸਿਵਲ ਸਰਜਨ ਸਾਹਿਬ ਨੂੰ ਇਸ ਬਾਰੇ ਨੋਟਿਸ ਲੈਣ ਦੀ ਜ਼ਰੂਰਤ ਹੈ। ਇਸ ਵਕਤ ਸਾਡੇ ਨਾਲ ਅ, ਆਮ ਆਦਮੀ ਪਾਰਟੀ ਦੇ ਆਗੂ ਅੰਜੂ ਵਰਮਾ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਪੂਰੀ ਗੱਲ ਅ, ਘਟਨਾ ਤੇ?
ਸਰ, ਮੈਨੂੰ ਅਹ ਮੈਨੂੰ ਇਹਨਾਂ ਲੋਕਾਂ ਦਾ ਫੋਨ ਆਇਆ ਕਿ ਸਾਡੇ ਮਤਲਬ ਖੁਸ਼ਮਨ ਹਸਪੀਟਲ ਦੇ ਵਿੱਚ ਵੀ ਇਸ ਤਰ੍ਹਾਂ ਸਾਡੇ ਲੇਡੀਜ਼ ਦੀ ਡਿਲੀਵਰੀ ਹੋਈ ਹੈ ਤੇ ਆਪਰੇਟ ਦੇ ਦੌਰਾਨ ਉਹਨਾਂ ਦਾ ਜਿਹੜਾ ਵਾ ਵੀ ਟਾਂਕੇ ਜਿਹੜੇ ਕੱਟ ਗਏ ਆ। ਸੋ ਮੈਂ ਆਈ ਇੱਥੇ ਦੇਖਿਆ ਸਰ ਕਿ ਅਹ, ਜਿਹੜਾ ਆਪਰੇਟ ਆ ਜਿਹੜਾ ਵਾ, ਮੈਨੂੰ ਲੱਗਦਾ ਕਿ ਕਿਸੇ ਲਾਪਰਵਾਹੀ ਕਰਕੇ ਨਾ ਕੱਟ ਡਬਲ ਲੱਗ ਗਿਆ ਔਰ ਉਹ ਅਣਗਹਿਲੀ ਦੀ ਵਜ੍ਹਾ ਦੇ ਨਾਲ ਜਿਹੜਾ ਵਾ ਉਹ ਸਕਿਨ ਸਾਰੀ ਨੀਚੋਂ ਫਟ ਗਈ ਆ। ਔਰ ਤੁਸੀਂ ਦੇਖ ਵੀ ਲੈਣਾ ਉਹਦੇ ਵਿੱਚ ਕਿ ਬਹੁਤ ਵੱਡਾ ਹੋਲ ਹੋਇਆ ਵਾ, ਜਿਹੜਾ ਕਿ ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈ ਔਰ ਡਰ ਵੀ ਲੱਗਦਾ ਵਾ ਕਿ ਕੁਝ ਇਨਫੈਕਸ਼ਨ ਵਗੈਰਾ ਵੀ ਹੋ ਸਕਦੀ। ਸੋ ਮੈਂ ਇਸੇ ਜਿਹੜਾ ਪ੍ਰਸ਼ਾਸਨ ਨੂੰ ਔਰ ਸਾਡੇ ਡੀਸੀ ਸਾਹਿਬ ਨੂੰ ਔਰ ਮੈਂ ਸਾਡੇ ਸਿਵਲ ਸਰਜਨ ਉਹਨਾਂ ਨੂੰ ਮੈਂ ਇਸ ਚੀਜ਼ ਵੱਲ ਧਿਆਨ ਦਿਵਾਉਣਾ ਚਾਹੁੰਦੀ ਆ ਕਿ ਜਿਹੜੇ ਹਸਪੀਟਲ ਜਿਹੜੇ ਪ੍ਰਾਈਵੇਟ ਖੁੱਲ੍ਹੇ ਆ, ਸੋ ਸਾਨੂੰ ਆ ਕੇ ਇੱਥੇ ਪਤਾ ਲੱਗਾ ਕਿ ਜਿਹੜੇ ਇੱਥੋਂ ਦੇ ਡਾਕਟਰ ਹੈ ਉਹ ਇੱਕ ਸਰਕਾਰੀ ਸਰਹਾਲੀ ਦੇ ਵਿੱਚ ਜਿਹੜੇ ਆ ਉਹ ਜੌਬ ਕਰਦੇ ਆ ਔਰ ਉਹਨਾਂ ਨੇ ਇੱਕ ਆਪਣਾ ਪ੍ਰਾਈਵੇਟ ਹਸਪੀਟਲ ਬਣਾਇਆ ਹੋਇਆ ਵਾ ਔਰ ਬੜੀ ਵ- ਮੋਟੀਆਂ ਰਕਮਾਂ ਜਿਹੜੀਆਂ ਇਹ ਲੈ ਰਹੇ ਆ, ਪਰ ਇੰਨੀ ਅਣਗਹਿਲੀ ਜਿਹੜੀ ਅ, ਲੋਕਾਂ ਦੇ ਨਾਲ ਜਿਹੜੀ ਨਹੀਂ ਵਰਤਣੀ ਚਾਹੀਦੀ। ਜੇ ਤੁਸੀਂ ਪੈਸੇ ਵੀ ਲੈ ਰਹੇ ਜੇ ਤੇ ਕਮ ਸੇ ਕਮ ਉਹਨਾਂ ਦਾ ਇਲਾਜ ਤੇ ਸਹੀ ਹੋਣਾ ਚਾਹੀਦਾ। ਇੱਕ ਗਰੀਬ ਬੰਦਾ ਪਤਾ ਨਹੀਂ ਕਿਵੇਂ ਪੈਸੇ ਇਕੱਠਾ ਕਰਦਾ ਔਰ ਅੱਜ ਉਸ ਲੇਡੀਜ਼ ਦੀ ਪੰਦਰਾਂ ਵੀਹ ਦਿਨ ਬਾਅਦ ਇਹੋ ਜਿਹੇ ਹਾਲਾਤ ਆ ਕਿ ਉਹ ਉੱਠ ਬੈਠ ਵੀ ਨਹੀਂ ਸਕਦੀ। ਸੋ ਮੈਂ ਇਹ ਕਹੂੰਗੀ ਕਿ ਪ੍ਰਸ਼ਾਸਨ ਨੂੰ, ਸਿਵਲ ਸਰਜਨ ਸਾਹਿਬ ਨੂੰ ਕਿ ਇੱਥੇ ਚੈਕਿੰਗ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਅਨਟ੍ਰੇਨਡ ਜਿਹੜੇ ਆ ਲੋਕ ਜਿਹੜੇ ਆ ਉਹ ਹਸਪੀਟਲ ਖੋਲ੍ਹ ਕੇ ਬੈਠੇ ਆ, ਉਹ ਕਮ ਸੇ ਕਮ ਕੇਅਰ ਲੋਕਾਂ ਦੀ ਜ਼ਰੂਰ ਕਰਨ।
ਡਾਕਟਰ ਦਾ ਨਾਮ ਦੱਸ ਸਕਦੇ ਤੁਸੀਂ?
ਇਹ ਇਹ ਡਾਕਟਰ ਕੋਈ ਪੁਸ਼ਪਿੰਦਰ ਕੌਰ ਹੈ ਕੁਸ਼ਮਨ ਹਸਪੀਟਲ ਤੋਂ।
ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਖੁਦ ਚੈੱਕ ਕੀਤਾ ਹੈ। ਪ੍ਰਧਾਨ ਜੀ, ਅ, ਅ, ਸਰਕਾਰ ਵੱਲੋਂ ਬਹੁਤ ਸਾਰੇ ਜਿਹੜੇ ਨੇ ਆਮ ਆਦਮੀ ਕਲੀਨਿਕ ਖੋਲੇ ਗਏ ਨੇ, ਹਸਪੀਟਲਾਂ ਦੇ ਵਿੱਚ ਵੱਡੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਫਿਰ ਵੀ ਲੋਕ ਪ੍ਰਾਈਵੇਟ ਹਸਪੀਟਲਾਂ ਦਾ ਸ਼ਿਕਾਰ ਕਿੱਦਾਂ ਬਣ ਜਾਂਦੇ ਨੇ?
ਸਰ, ਸਭ ਤੋਂ ਪਹਿਲੇ ਤਾਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਆਮ ਆਦਮੀ ਅ, ਜਿਹੜਾ ਮੁਹੱਲਾ ਕਲੀਨਿਕ ਜਿਹੜੇ ਸਾਡੇ ਬਣੇ ਹੋਏ, ਉਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਹੋ ਰਹੇ ਆ।
ਔਰ ਲੋਕੀ ਜਾ ਵੀ ਰਹੇ ਆ, ਪਰ ਕੁਝ ਲੋਕ ਜਦੋਂ ਡਿਲੀਵਰੀ ਦਾ ਟਾਈਮ ਹੁੰਦਾ ਵਾ, ਘਬਰਾ ਵੀ ਜਾਂਦੇ ਆ ਕਿ ਕੋਈ ਕੁਝ ਇਹੋ ਜਿਹੀ ਕੰਪਲਿਕੇਸ਼ਨ ਆ ਜਾਂਦੀਆਂ ਵਾ। ਸੋ ਜੇ ਆ ਜਾਂਦੇ ਆ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਹਸਪੀਟਲਾਂ ਦੇ ਵਿੱਚ ਅਣਗਹਿਲੀ ਨਹੀਂ ਹੋਣੀ ਚਾਹੀਦੀ ਔਰ ਅੱਛੀ ਤਰ੍ਹਾਂ ਟ੍ਰੀਟਮੈਂਟ ਕਰਨਾ ਚਾਹੀਦਾ। ਸੋ ਇਹ ਉਹਨਾਂ ਦਾ ਫੈਸਲਾ ਵਾ ਕਿ ਉਹਨਾਂ ਨੇ ਆਮ ਕਲੀਨਿਕ 'ਚ ਜਾਣਾ ਵਾ ਜਾਂ ਪ੍ਰਾਈਵੇਟ 'ਚ ਜਾਣਾ, ਪਰ ਚਲੋ ਜੇ ਇੱਕ ਗਰੀਬ ਬੰਦਾ ਆ ਹੀ ਗਿਆ ਵਾ ਤੇ ਕਮ ਸੇ ਕਮ ਉਹਦੀ ਕੇਅਰ ਜਿਹੜੀ ਵਧੀਆ ਹੋਣੀ ਚਾਹੀਦੀ।
ਬਿਲਕੁਲ ਜੀ, ਇਹ ਜੇਕਰ ਕੋਈ ਗਰੀਬ ਕਿਸੇ ਮੁਸ਼ਕਲ ਦਾ ਮੁਸੀਬਤ ਦੇ ਤਹਿਤ ਇਹਨਾਂ ਹਸਪੀਟਲਾਂ ਦੇ ਵਿੱਚ ਪਹੁੰਚ ਜਾਂਦਾ ਹੈ ਤਾਂ ਇਹਨਾਂ ਹਸਪੀਟਲਾਂ ਦੇ ਵਿੱਚ ਵੱਡੀ ਲੁੱਟ ਕੀਤੀ ਜਾਂਦੀ ਹੈ ਉਹਨਾਂ ਦੀ ਔਰ ਉਹਨਾਂ ਦੀ ਜਾਨ ਦੇ ਨਾਲ ਖਿਲਵਾੜ ਵੀ ਕੀਤਾ ਜਾਂਦਾ ਹੈ। ਸਾਡੇ ਨਾਲ ਸਟਾਫ ਵੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਭਾਜੀ, ਤੁਸੀਂ ਇੱਥੇ ਅ, ਹਾਂਜੀ, ਮੈਂ ਬਾਹਰੋਂ ਆਇਆ। ਬਾਹਰੋਂ ਆਏ ਹੋ। ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ।
ਇਸ ਵਕਤ ਪੂਰਾ ਸਟਾਫ ਕਿੱਥੇ ਹੈ? ਅ, ਤੁਸੀਂ ਅ, ਅ, ਕੈਮਰਾਮੈਨ ਸਾਥੀ ਨੂੰ ਕਹਾਂਗਾ ਨਾਲ ਦੀ ਨਾਲ ਹੀ ਆ ਜਾਓ। ਸਟਾਫ ਇੱਧਰ ਅ, ਫੋਨ ਤੇ ਗੱਲ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਕਰਨ ਦੀ ਕੋਸ਼ਿਸ਼ ਕਰਦੇ। ਮੈਡਮ, ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ ਸਰ, ਮੈਂ ਕੰਮ ਕਰਦੀ।
ਤੁਹਾਡੀ ਕੀ ਰਿਸਪੌਂਸਿਬਿਲਟੀ ਹੈ?
ਸਰ, ਮੇਰੀ ਰਿਸਪੌਂਸਿਬਿਲਟੀ ਕਿ ਪੇਸ਼ੈਂਟ ਦੀ ਕੇਅਰ ਕਰਨਾ।
ਕਿਹੜੇ ਡਾਕਟਰ ਨੇ ਜਿ- ਜਿਹੜੇ ਮਰੀਜ਼ ਦੇਖਦੇ ਨੇ?
ਮੈਮ ਵੀ ਦੇਖਦੇ ਆ ਪੇਸ਼ੈਂਟ।
ਕੀ ਨਾਮ ਹੈ ਉਹਨਾਂ ਦਾ?
Doctor Parjinder.
Doctor Doctor Parjinder Kaur, ਇਹ ਸਿਵਲ ਹਸਪੀਟਲ ਦੇ ਵਿੱਚ ਵੀ ਜੌਬ ਕਰਦੇ ਨੇ?
Doctor Parjinder. ਸਰ, ਨੋ ਕਮੈਂਟ, ਉਹ ਨਹੀਂ ਮੈਨੂੰ ਪਤਾ।
ਹਾਂਜੀ?
Sir, no comment.
ਅਹ ਤੁਸੀਂ ਦੇਖ ਸਕਦੇ ਹੋ ਕਿ ਸਟਾਫ ਵੱਲੋਂ ਇਨਕਾਰ ਕਰ ਦਿੱਤਾ ਗਿਆ ਹੈ ਅਹ ਕੋਈ ਵੀ ਗੱਲਬਾਤ ਕਰਨ ਲਈ, ਕਿਉਂਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਇੱਕ ਪਾਸੇ ਅਹ ਵੱਡੀਆਂ ਤਨਖਾਹਾਂ ਲੈ ਕੇ ਨੌਕਰੀ ਕੀਤੀ ਜਾਂਦੀ ਹੈ, ਦੂਸਰੇ ਪਾਸੇ ਅਹ ਮਰੀਜ਼ਾਂ ਦੇ ਹਿੱਤਾਂ ਨੂੰ ਕਿਸ ਤਰੀਕੇ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ। ਔਰ ਅਸੀਂ ਇਸ ਵਕਤ ਮਰੀਜ਼ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਆ। ਭੈਣ ਜੀ, ਕੀ ਘਟਨਾ ਹੋਈ ਹੈ ਅਹ ਪੂਰੀ? ਤੁਹਾਡਾ ਨਾਮ ਕੀ ਹੈ?
ਮਨਪ੍ਰੀਤ ਕੌਰ।
ਤੇ ਇਹ ਪੂਰੀ ਘਟਨਾ ਕਿਵੇਂ ਵਾਪਰਦੀ ਹੈ? ਕਦੋਂ ਤੁਸੀਂ ਇੱਥੇ ਹਸਪੀਟਲ ਦੇ ਵਿੱਚ ਐਡਮਿਟ ਹੋਏ ਔਰ ਕਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਪੇਟ ਦੇ ਉੱਤੇ ਜਿਹੜਾ ਅਣਗਹਿਲੀ ਕਰਕੇ ਇੱਕ ਟੱਕ ਦੀ ਬਜਾਏ ਦੋ ਟੱਕ ਲਗਾਏ ਗਏ ਨੇ?
ਹਾਂਜੀ, ਅਸੀਂ ਆਏ ਸੀ ਤੜਕੇ ਪੰਜ ਵਜੇ ਤੇ ਇਹਨਾਂ ਗਿਆਰਾਂ ਵਜੇ ਕੇਸ ਕੀਤਾ। ਤੇ ਉਹ ਪਹਿਲਾਂ ਪਹਿਲਾਂ ਸਹੀ ਰਿਹਾ ਤੇ ਜਦੋਂ ਅਸੀਂ ਬਾਅਦ ਵਿੱਚ ਆਏ ਤੇ ਉਹ ਇਹ ਕਹਿੰਦੇ ਵੀ ਤੁਹਾਡੇ ਤੋਂ ਆਪਣੇ ਤੋਂ ਗਲਤੀ ਹੋ ਗਈ ਹੈ, ਵੀ ਤੁਹਾਡਾ ਨੌ ਵੱਜ ਗਿਆ, ਤੁਸੀਂ ਨੌ ਨਾ ਮਾਸ ਪਾੜ ਕੇ ਤੁਹਾਡੀ ਵੀ ਆਪਦੀ ਗਲਤੀ ਹੈ, ਵੀ ਸਾਡੀ ਇਹ 'ਚ ਕੋਈ ਗਲਤੀ ਨਹੀਂ ਹੈ। ਪਹਿਲਾਂ ਕੱਟ ਨਹੀਂ ਸੀ ਹੈਗਾ ਤੇ ਬਾਅਦ ਵਿੱਚ ਹੌਲੀ ਹੌਲੀ ਇੱਕ ਦਿਨ ਪੱਟੀ ਕੀਤੀ, ਉਦੋਂ ਥੋੜ੍ਹਾ ਸੀ, ਦੂਜੇ ਦਿਨ ਕੀਤੀ ਉਦੋਂ ਕਾਫੀ ਸਾਰਾ ਹੀ ਮਾਸ ਖੁੱਲ੍ਹ ਗਿਆ ਥੱਲੇ। ਉਹਦੇ ਨਾਲ ਅਸੀਂ ਥੋੜ੍ਹੇ ਦਿਨਾਂ ਬਾਅਦ ਫੇਰ ਆਏ, ਇਹਨਾਂ ਨੇ ਟੰਕੇ ਲਾਤੇ ਆ। ਹੁਣ ਕਹਿੰਦੇ ਆ ਵੀ ਇਹ 'ਚ ਸਾਡੀ ਕੋਈ ਗਲਤੀ ਨਹੀਂ, ਤੁਸੀਂ ਆਪ ਨਹੁੰ ਮਾਰ ਕੇ ਮਾਸ ਪਾੜਿਆ।
ਤਾਂ ਤੁਸੀਂ ਨੌ ਵਧਾਏ ਹੋਏ ਨੇ?
ਨਹੀਂ, ਨਹੁੰ ਵੇਖ ਲਓ ਮੇਰੇ।
ਤੁਸੀਂ ਦੇਖ ਸਕਦੇ ਹੋ, ਦੂਸਰਾ ਹੱਥ ਵੀ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਭੈਣ ਵੱਲੋਂ ਨੌ ਜਿਹੜੇ ਨੇ ਬਿਲਕੁਲ ਕੱਟੇ ਹੋਏ ਨੇ ਔਰ ਡਾਕਟਰਾਂ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਇਹ ਕਿਹਾ ਜਾ ਰਿਹਾ ਹੈ ਕਿ ਇਸ ਨੇ ਨੌ ਮਾਰ ਕੇ ਆਪਣਾ ਜ਼ਖਮ ਵਧਾ ਲਿਆ ਹੈ, ਜਦ ਕਿ ਇਸ ਸੰਬੰਧੀ ਅਸੀਂ ਡਾਕਟਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸਿਵਲ ਸਰਜਨ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਅਜਿਹੇ ਡਾਕਟਰਾਂ ਦੇ ਉੱਤੇ, ਇਹੋ ਜਿਹੇ ਹਸਪੀਟਲਾਂ ਦੇ ਉੱਪਰ ਅ, ਕਾਰਵਾਈ ਜਿਹੜੀ ਆ ਬਣਦੀ ਹੈ।
ਇੰਦਰ ਕੌਰ।
ਕੀ ਇਹ ਮਾਮਲਾ ਹੈਗਾ ਜਿਹੜੇ ਟਾਂਕੇ
ਇਹਦੇ 'ਚ ਮੈਂ ਤੁਹਾਨੂੰ ਦੱਸਦੀ, ਆਪਰੇਸ਼ਨ ਹੋਇਆ ਇਹਨਾਂ ਦਾ ਉਨੱਤੀ ਤਰੀਕ ਨੂੰ, ਅੱਠਾਂ ਨੌਂ ਦਿਨਾਂ ਬਾਅਦ ਆਏ। ਇਹਦਾ ਟਾਂਕਾ ਜਿਹੜਾ ਸੀ ਅਸੀਂ ਕੱਢਿਆ, ਬਿਲਕੁਲ ਸੁੱਕਾ ਜ਼ਖਮ ਇਹਦਾ, ਕੋਈ ਚੱਕਰ ਨਹੀਂ। ਚੌਥੇ ਦਿਨ ਇਹ ਫੇਰ ਆ ਗਏ ਆ ਤੇ ਬਿਲਕੁਲ ਜਿਸ ਤਰ੍ਹਾਂ ਜਿੱਦਾਂ ਉੱਤੇ ਆਪਰੇਸ਼ਨ ਵਾ ਨਾ ਇੱਕ ਇੰਚ ਉੱਪਰ, ਤੇ ਉਹ ਤੋਂ ਥੱਲੇ ਇੱਕ ਪੂਰੀ ਲਾਈਨ ਜਿੱਦਾਂ ਕੱਟ ਜ਼ਖਮ ਹੁੰਦਾ, ਇਦਾਂ ਜ਼ਖਮ ਵੱਜਾ ਆਇਆ। ਉਹ ਆਪਣੇ ਆਪ ਆਇਆ ਜਾਂ ਕਿੱਦਾਂ ਆਇਆ, ਉਹ ਕੀ- ਇਹ ਨਹੀਂ ਪਤਾ। ਵੀ ਕਈ ਵਾਰ ਫੈਟ ਜਿਹੜੀ ਰਿਡਿਊਸ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਵਾ ਉਹ ਮਤਲਬ ਸਕਿਨ ਪਤਲੀ ਹੋਣ ਕਰਕੇ ਵੀ ਕੱਟ ਆ ਸਕਦਾ, ਜਾਂ ਬੈਲਟ ਲਾਈ ਉਹਦੇ ਨਾਲ ਕੁਝ ਹੋ ਗਿਆ। ਫਿਰ ਅਸੀਂ ਉਹਨੂੰ ਟਾਂਕੇ ਲਾਏ ਆ, ਉਹ ਟਾਂਕੇ ਲਾਏ ਆ, ਹੁਣ ਲਾਇਆ ਨੂੰ ਅੱਜ ਚਾਰ ਪੰਜ ਦਿਨ ਹੋ ਗਏ ਆ। ਫਿਰ ਉਹ ਤੋਂ ਬਾਅਦ ਕੱਲ ਦਾ ਇਹ ਕਹਿਣ ਦੇ ਵੀ ਉੱਤੋਂ ਟਾਂਕੇ ਖੁੱਲ ਗਏ ਆ, ਹੁਣ ਥੋੜਾ ਜ਼ਖਮ ਜਿਹੜਾ ਉਹ ਦਿਖਦਾ ਵਾ। ਤੇ ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਅਸੀਂ ਜਿਹੜਾ ਇਲਾਜ ਵਾ, ਕੋਈ ਗੱਲ ਨਹੀਂ, ਪੱਟੀਆਂ ਕਰਾਂਗੇ ਤੇ ਪੱਟੀਆਂ ਨਾਲ ਠੀਕ ਹੋ ਜਾਣਾ ਵਾ, ਐਂਟੀਬਾਇਓਟਿਕ ਵਗੈਰਾ ਦੇਵਾਂਗੇ ਬਸ।
ਪਰ ਜਿਸ ਦਾ ਪਰਿਵਾਰ ਵਾਲੇ ਕਹਿੰਦੇ ਵੀ ਲਾਪਰਵਾਹੀ ਵਰਤੀ ਗਈ ਸਾਡੇ।
ਨਹੀਂ, ਲਾਪਰਵਾਹੀ ਕੋਈ ਹੈ ਨਹੀਂ ਇਹਦੀ। ਕਾਹਦੀ ਲਾਪਰਵਾਹੀ, ਤੁਸੀਂ ਮੈਨੂੰ ਦੱਸੋ? ਆਪਰੇਸ਼ਨ ਵਾਲੇ ਪੇਸ਼ੈਂਟ ਦੀ ਕਦੀ ਲਾਪਰਵਾਹੀ ਵਰਤੀ ਦੀ? ਡਬਲ ਐਂਟੀਬਾਇਓਟਿਕ ਇਹਨਾਂ ਨੂੰ ਲਿਜੋਨੈਟ ਅਮੋਕਸੀ ਕਲੋਵਰਨੇਟ ਪਾ ਕੇ ਭੇਜਿਆ।
ਮੇਰੀ ਜਾਣਕਾਰੀ 'ਚ ਹੈ, ਉਹਦੇ ਬਾਰੇ ਜੇ ਕੋਈ ਲਿਖਤੀ ਸ਼ਿਕਾਇਤ ਹੈਗੀ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਵੀ ਕਰਾਂਗੇ। ਤੇ ਜੇ ਕੋਈ ਵੀ ਹਸਪਤਾਲ ਜਾਂ ਡਾਕਟਰ ਕੋਈ ਵੀ ਗਲਤੀ ਕਰਦਾ ਹੈ, ਸਾਡੇ ਡਿਪਾਰਟਮੈਂਟ ਦਾ ਇਹ ਫਰਜ਼ ਬਣਦਾ ਹੈ, ਉਹਦੇ ਵਿਰੁੱਧ ਅਸੀਂ ਜੋ ਵੀ ਬਣਦੀ ਕਾਰਵਾਈ ਉਸ ਕਰਨ ਦੇ ਅਸੀਂ ਵਚਨਬੱਧ ਹਾਂ, ਤਾਂ ਜੋ ਸਿਹਤ ਸੇਵਾਵਾਂ ਨੂੰ ਅਸੀਂ ਬਿਹਤਰ ਕਰ ਸਕੀਏ।
ਤੇ ਸਰ, ਇਹ ਡਾਕਟਰ ਸਾਹਿਬ, ਇਹ ਵੀ ਪਤਾ ਲੱਗਾ ਵੀ ਜਿਹੜੀ ਉਹ ਡਾਕਟਰ ਹੈ ਜਿਹੜਾ ਪ੍ਰਾਈਵੇਟ ਪ੍ਰਾਈਵੇਟ ਹਸਪਤਾਲ ਆ, ਉਹ ਸਰਕਾਰੀ ਨੌਕਰੀ ਨਾਲ ਕਰਦੇ ਨੇ। ਅਗਰ ਸਰਕਾਰੀ ਨੌਕਰੀ ਕਰਦੇ, ਕੀ ਉਹਦਾ ਪ੍ਰੈਕਟਿਸ ਕਰ ਸਕਦੇ ਜਾਂ ਹਸਪਤਾਲ ਕਰ ਸਕਦੇ?
ਤੇ ਉਹ ਅਸੀਂ ਪਤਾ ਕਰਾਂਗੇ, ਜੇ ਤਾਂ ਵਾਕਈ ਉਹ ਸਰਕਾਰੀ ਜੋਬ ਕਰਦੀ ਹੈ, ਜੇ ਤੇ ਉਹ ਰੈਗੂਲਰ ਹੈ ਫਿਰ ਤੇ ਉਹ ਕਰ ਹੀ ਨਹੀਂ ਸਕਦੇ। ਕੁਛ ਜਿਹੜੇ ਰੈਗੂਲਰ ਨਹੀਂ ਹੈਗੇ, ਉਹਨਾਂ ਦੀ ਹੁੰਦੀ ਹੈ ਵੀ ਜੋ ਕਰ ਸਕਦੇ ਨੇ, ਪਰ ਜਿਹੜੇ ਰੈਗੂਲਰ ਸਟਾਫ ਮੈਂਬਰ ਹੈ, ਡਾਕਟਰ ਹੈ, ਉਹ ਪ੍ਰਾਈਵੇਟ ਪ੍ਰੈਕਟਿਸ ਨਹੀਂ ਕਰ ਸਕਦੇ।
ਅਗਰ ਕੋਈ ਇੱਦਾਂ ਦੀ ਕੋਤਾਹੀ ਨਜ਼ਰ ਆਉਂਦੀ, ਫਿਰ ਕੋਈ ਕਾਰਵਾਈ?
ਉਹਦੇ ਵਿੱਚ ਕਾਰਵਾਈ ਕੀਤੀ ਜਾਏਗੀ।